ਆਪਣੇ ਦੱਸਿਆ ਕਿ ਜਿਹੜੇ ਸਾਡੇ ਮੁੱਦੇ ਨੇ ਘਟ ਗਣਥੀਆਂ ਦੇ ਹੋਣ ਜਾਂ ਸਿੱਖਾਂ ਦੇ ਹੋਣ ਜਾਂ ਪੰਜਾਬ ਦੇ ਮੁੱਦੇ ਹੋਣ ਗਰੀਬਾਂ ਦੇ ਮੁੱਦੇ ਹੋਣ ਕਿਸਾਨਾਂ ਦੇ ਹੋਣ ਪਪਾਹੀਆਂ ਦੇ ਹੋਣ ਜੋ ਵੀ ਮੁੱਦੇ ਨੇ ਪੰਜਾਬ ਦੇ ਉਹਨਾਂ ਮੁੱਦਿਆਂ ਨੂੰ ਲੈ ਕੇ ਲਗਾਤਾਰ ਇਸ ਤਰ੍ਹਾਂ ਮਾਨ ਸਾਹਿਬ ਵੀ ਪਾਰਲੀਮੈਂਟ ਦੇ ਵਿੱਚ ਜਵਾਬ ਛਕਦੇ ਆ ਰਹੇ ਨੇ ਸੋ ਅਸੀਂ ਪੰਜਾਬ ਪੱਧਰ ਦੇ ਵਿੱਚ ਲੜਾਈ ਲੜਦੇ ਆ ਰਹੇ ਮੌੜ ਦੇ ਵਿੱਚ ਮੈਂ ਅਜਾਬ ਤੌਰ ਦੇ ਉੱਤੇ ਚੋਣ ਲੜੀ ਸੀ ਨਕਤੀਆਂ ਦੇ ਕਰੀਬ ਤੋਂ ਵੋਟ ਪਈ ਸੀ ਅ ਇਹਨਾਂ ਸਥਾਪਿਤ ਧਰਾਂ ਸੀਗੀਆਂ ਸ਼੍ਰੋਮਣੀ ਕਾਲੀਦਾਲ ਬਾਦਲ ਜਾਂ ਕਾਂਗਰਸ 20000 ਤੇ ਜਾਂ 15 ਤੇ ਰਹਿ ਗਏ ਸੀ ਬਹੁਤ ਵੱਡੇ ਪੱਦਰ ਤੇ ਸਾਥ ਦਿੱਤਾ ਸੀ ਲੋਕਾਂ ਨੇ ਅੱਜ ਵੀ ਸਾਡੇ ਉਹੀ ਮੁੱਦੇ 'ਤੇ ਕੋਸੇ ਦੀ ਲੜ ਰਹੇ ਹਨ ਹਾਲਾਂਕਿ ਅੱਜ ਵੀ ਬਹੁਤ ਧਰਾਂ ਸੀਗੀਆਂ ਹੈਗੀਆਂ ਜਿਹੜੀਆਂ ਚਾਅਸ ਪਰੋਂ ਦੋਨੇ ਹੱਥੀਂ ਜ਼ੋਰ ਲਾਉਂਦੀਆਂ ਸੀ ਕਿ ਤੁਸੀਂ ਸਾਡੇ ਨਾਲ ਹੱਥ ਮਿਲਾਓ ਸਾਡੀ ਪਾਰਟੀ ਬਨੂ ਨਾ ਸਕਦੇ ਆ ਮੈਂ ਕਹਿੰਦਾ ਤੁਸੀਂ ਹਮੇਸ਼ਾ ਔਧਿਆਂ ਦੀ ਪ੍ਰਾਪਤੀ ਲਈ ਜਾਂ ਸਿਆਸੀ ਲਾਹਾ ਲੈਣ ਲਈ ਜਾਂ ਕੋਈ ਆਰਥਿਕ ਲਾਹਾ ਲੈਣ ਦੇ ਲਈ ਪੰਜਾਬ ਦੇ ਹੱਕ ਵਿੱਚ ਸਾਡੇ ਮੁੱਦੇ ਲਗਾਤਾਰ ਉਹੀ ਨੇ ਜਿਹੜੇ ਜਿੱਧਰ ਨੂੰ ਪੰਜਾਬ ਨੂੰ ਵਧ ਰਿਹਾ ਇਹ بڑا ਸੋਚਣ ਦਾ ਵਿਸ਼ਾ ਬੜਾ ਚਿੰਤਾ ਦਾ ਵਿਸ਼ਾ ਕਿ ਜਿਸ ਤਰੀਕੇ ਨਾਲ ਮਾਨ ਸਾਹਿਬ ਨੇ ਵੀ ਲਗਾਤਾਰ ਇਹ ਆਵਾਜ਼ ਬੁਲੰਦ ਕੀਤੀ ਪਾਰਲੀਮੈਂਟ ਦੇ ਵਿੱਚ ਵੀ ਬਾਹਰ ਵੀ ਕਿ ਸਾਡੇ ਜਿਹੜੇ ਬਾਰਡਰ ਖੁੱਲਣੇ ਚਾਹੀਦੇ ਚਾਹੇ ਉਹ ਸਨਿਆਲਾ ਬਾਰਡਰ ਹੋਵੇ ਪਰਿਪਰਦਾ ਚਾਹੇ ਉਹ ਬਾਗਾ ਬਾਰਡਰ ਹੋਵੇ ਅਸੀਂ ਉਹਨਾਂ ਬਾਰਡਰਾਂ ਰਾਹੀਂ ਕੱਲਾ ਵਪਾਰ ਨਹੀਂ ਚਾਹੁੰਦੇ ਅਸੀਂ ਚਾਹੁੰਦੇ ਆ ਕਿ ਜਿੰਨੇ ਵੀ ਪੰਜਾਬ ਦੇ ਜਾਂ ਭਾਰਤ ਦੇ ਸਿੱਖ ਨੇ ਜਾਂ ਹਿੰਦੂ ਨੇ ਜਿਨ੍ਹਾਂ ਦੇ ਧਾਰਮਿਕ ਸਥਾਨ ਜਿਹੜੇ ਪਾਕਿਸਤਾਨ ਵਿੱਚ ਰਹਿ ਗਏ ਆ ਉਹਨਾਂ ਦੇ ਲਈ ਉਹ ਦਰਸ਼ਨ ਕਰ ਸਕਣ ਉਧਰ ਦੇ ਜਿਹੜੇ ਮੁਸਲਮਾਨ ਨੇ ਸਾਡੇ ਭਰਾ ਨੇ ਜਿੰਨੇ ਵੀ ਉਹਨਾਂ ਨੇ ਇੱਧਰ ਧਰਮ ਸਥਾਨਾਂ ਉਮਰ ਦੇ ਦਰਸ਼ਨ ਕਰ ਨਾ ਸਕਣ ਸਾਡੇ ਬਹੁਤ ਪ੍ਰਾਤਨ ਜਿਹੜੇ ਸਾਡੇ ਲੋਕ ਨੇ ਅੱਜ ਵੀ ਉਹ ਯਾਦਾਂ ਜੁੜੀਆਂ ਹੋਈਆਂ ਨੇ ਇਸ ਸਬੱਥਨ ਹੈ ਪਾਰਟੀ ਸਾਡੀ ਮਾਨਸਾਉਂ ਦੇ ਸਬੱਥਨ ਅਸੀਂ ਜਿੰਨੀਆਂ ਵੀ ਹਮਖਿਆਲੀ ਤੇ ਰਾ Đảngੀਆਂ ਨੇ ਇੱਕ ਹੋਰ ਵੀ ਸਾਡਾ ਚੱਲ ਰਿਹਾ ਯਤਨ ਕੀ ਜਿਹੜੇ ਸਾਡੀ ਸੋਚ ਦੇ ਵਿਚਾਰਧਾਰਾ ਦੇ ਬੰਦੇ ਰਹਿ ਗਏ ਉਹਨਾਂ ਨਾਲ ਜਿਹੜਾ ਅਸੀਂ ਇਕੱਠੇ ਹੋ ਕੀ ਇਹ ਚੋਣ ਆ ਤੁਸੀਂ ਇਹ ਸ਼੍ਰੋਮਣੀ ਕਾਲਕਲ ਅੰਮ੍ਰਿਤਸਰ ਦੇ ਝੰਡੇ ਥਲੇ ਲੜੋਗੇ ਜਾਂ ਕਿਵੇਂ ਅਸੀਂ ਪਹਿਲੇ ਤੋਂ ਦੱਸ ਚੁੱਕੇ ਹਾਂ ਕਿ ਇਕੱਠੇ ਆ ਪਹਿਲਾਂ ਤੋਂ ਹੀ ਇਕੱਠੇ ਸੀ ਜਿੰਨੇ ਮਾਨ ਸਾਹਿਬ ਦੀ 19 ਵਾਲੀ ਚੋਣ ਦੇ ਵਿੱਚ ਜਿਮਨੀ ਚੋਣ ਦੇ ਵਿੱਚ ਅਸੀਂ ਹਮੇਸ਼ਾ ਡੱਟ ਕੇ ਸਾਥ ਦਿੱਤਾ ਇਹਨਾਂ ਨੇ ਵੀ ਜਦੋਂ ਬਾਈ ਦੇ ਵਿੱਚ ਇਲੈਕਸ਼ਨ ਲੜੀਆ ਹਮਾਉਣ ਦਾ ਇਹਨਾਂ ਨੇ ਸਾਨੂੰ ਉਸ ਵੇਲੇ ਸਮਰਥਨ ਕੀ ਸਮਰਥਨ ਕਹਿੰਦਾ ਕੀ ਮਤਲਬ ਤੁਹਾਡਾ ਆਉਦਾ ਪਾਰਟੀ ਦਾ ਨਾਮ ਕੀ ਹੋਊਗਾ ਸਾਡਾ ਯਾਤ ਤੌਰ ਤੇ ਅਸੀਂ ਲੜ ਰਹੇ ਹਾਂ ਪਰ ਜੇਦੋ ਤੁਸੀਂ ਕਹਿ ਰਹੇ ਹੋ ਕਿ 2019 ਤੋਂ ਜਾਂ ਉਸ ਤੋਂ ਪਹਿਲਾਂ ਤੋਂ ਤੁਸੀਂ ਹਮਚਾਲੀ ਹੋ ਤਾਂ ਤੁਸੀਂ ਪਾਰਟੀ ਸ਼ਾਮਲ ਨਹੀਂ ਹੋਏ ਉਹਦੀ وجہ ਉਹ ਕੋਈ ਨਿੱਜੀ ਵਿਚਾਰ ਨਹੀਂ ਮਿਲਦਾ ਨਿੱਜੀ ਵਿਚਾਰ ਮਿਲਦਾ ਹੀ ਨਹੀਂ ਮਤਲਬ ਨਹੀਂ ਨਹੀਂ ਵਿਚਾਰ ਨਹੀਂ ਆਉਂਦੇ ਪਿਉਰੀ ਨਹੀਂ ਹੁੰਦਾ ਵੀ ਆਪਾਂ ਕਿਸੇ ਪਾਰਟੀ ਦੇ ਨਾਲ ਇਲਕੀ ਚੱਲਣਾ ਉਹ ਪਾਰਟੀਆਂ ਘੱਟੋੜੀ ਚ ਵੀ ਆਉਂਦੀਆਂ ਨੇ ਬਹੁਤ ਹੋਰ ਤਨਾ ਵੀ ਨੇ ਜਿਵੇਂ ਕਿਸਾਨਾਂ ਨੇ ਵੀ ਉਸ ਵੇਲੇ ਸਾਡਾ ਸਹਿਯੋਗ ਕੀਤਾ ਸੀ ਹਣ ਕਿਸਾਨਾਂ ਤਾਂ ਖੇਤੋੜ ਲੜਦੇ ਨੇ ਵਿਚਾਰ ਤਾਂ ਸਾਡੀ ਕਿਸਾਨਾਂ ਨਾਲ ਲੜ ਉਹ ਤੁਸੀਂ ਮੇਰਾ ਜਾਦ ਦੇ ਤੌਰ ਤੇ ਲੜ ਲੜਾ ਮਾਨਸਾਵਾਦ ਸਮਰਥਨ ਹੈ ਐਨਆਰਐਸ ਹਸੀਸ ਰੂਰ ਜਿੰਨਾ ਨਾਲ ਆ ਮਤਾ ਦਾ ਹੈ ਕਿ ਜਿਵੇਂ ਉਹ ਕਹਿੰਦਾ ਜੀ ਹਸੀਸ ਪਾਲ ਵੀ ਤਾਂ ਐਮਪੀ ਹੈ ਨਾ ਉਹਨਾਂ ਨੇ ਆਪਦਾ ਨਾਮ ਉਹ ਜਿਹੜਾ ਹਾਲ ਹੈ ਉੱਥੇ ਗਿਆ ਤੇ ਉਹ ਚ ਸਦਾ ਸੁਖਬੀ ਸਿੰਘ ਮਿਲ ਕੋ ਪਾਰਲਮੈਂਟ ਸੀਗੇ ਤੇ ਬੀਬੀ ਹਰ ਸਿੰਗਰਥਪੁਰ ਮੈਂਬਰ ਪਾਰਲਮੈਂਟ ਸੀਗੇ ਮੈਂ ਉਹਨਾਂ ਨੂੰ ਕਹਿ ਰਹਾ ਕਿ ਇਹ ਕੋਈ ਬੜਾ ਸੀਰੀਅਸ ਮਸਲਾ ਹੈਗਾ ਇਹ ਆਪਾਂ ਇਸ ਨੂੰ ਪਾਰਲੀਮੈਂਟ ਦੇ ਵਿੱਚ ਤੁਸੀਂ ਵੀ ਕਰਦੇ ਹੋ ਮੈਂ ਵੀ ਕਰ ਰਹੀ ਹਾਂ ਇਸ ਸਿੱਖਾ ਦਾ ਮੁੱਦਾ ਹੈਗਾ ਇਹ ਆਪਾਂ ਪਾਰਲੀਮੈਂਟ ਦੇ ਵਿੱਚ ਚਾਈਏ ਤੇ ਸਰਦ ਸੁਪੀਦ ਨੇ ਕਿਹਾ ਕਿ ਬਿਲਕੁਲ ਸਹੀ თਹੋਦੀਏ ਕਿ ਅਸੀਂ ਪਾਰਲੀਮੈਂਟ ਟਿਕਨੇ ਤੇ ਤੁਸੀਂ ਸਾਡੇ ਪਿੱਛੇ ਪਿੱਛੇ 2 ਮਿੰਟ ਬਾਅਦ ਆ ਜਿਓ ਇਹ ਦੋਨੋਂ ਆਪਣੀ ਕੁਰਸੀ ਤੇ ਜਾ ਕੇ ਬੈਠ ਗਏ ਮੈਂ ਆਪ ਤੀਜੀ ਥਾਂ ਤੇ ਬੈਠ ਗਿਆ ਤੇ ਇੱਕ ਦਮ ਇੱਕ ਸਪੀਕਰ ਦਾ ਜਿਹੜਾ ਢਾਈਸ ਹੈ ਉਹ ਤੇ ਕਿਚਟਰ ਵਾਜਿਆ ਹੈ ਜਿੱਥੋਂ ਸਪੀਕਰ ਆਪਣੇ ਕਮਰੇ ਚ ਜਾਂਦਾ ਹੈ ਇਹ ਦੋਨੋਂ ਉਹਦੇ ਵਿੱਚ ਵੜ ਗਏ ਸਗਾ ਅਮਸੈਂਕੇਰੇ ਹੈ ਫਿਰ ਜਦ ਸਾਹ ਤੋਂ ਐਨਪੀਐਲ ਫੋਗਸਟ ਉਹਨਾਂ ਨੂੰ ਮੈਂ ਪੁੱਛਿਆ ਤੇ ਇਹਨਾਂ ਸਪੀਕਰ ਨੇ ਕਹਿੰਨੇ ਜਿਵੇਂ ਚਾਰਟ ਨੂੰ ਵੀ ਕਰਵਾਇਆ ਹੈਗਾ ਉਹ ਕਹਿੰਦੇ ਹਾਂ ਜੀ ਤੇ ਮੈਂ ਉੱਥੇ ਘੰਟਾ ਦੀ ਲੱਗਣ ਰਹੀ 3:00 b.m. ਤੇ b.p. ਹਸਮਤਸ ਹੋਰ ਜਿਵੇਂ ਉਹਨਾਂ ਨੇ ਮੈਡਾ ਕੀਤਾ ਆ ਕੇ ਇੱਕ ਗਲੀ ਚੱਕਰ ਗਏ ਪਰ ਇੰਟਰਫੇਸ ਦੇ ਬਾਕੀ ਦੇ ਵੀ ਮੈਂਬਰ ਸੀਨੀਅਰਸ ਨੂੰ ਮੈਂ ਕਿਹਾ ਉਹ ਕਹਿੰਦੇ ਕਿ ਇਹ ਤਾਂ ਨੈਸ਼ਨਲ ਹੈ ਮੁੰਡੇ ਇਹ ਦਿੱਤੀ ਕਿਵੇਂ ਮਹਾ ਬੋਲ ਸਕਿਆ ਇਹ ਦਾ ਮੁੱਧਰਬ ਹੈ ਕਿ ਜਿੱਥੇ ਸਿੱਖਾਂ ਨੂੰ ਮਾਰਨਾ ਹੈ ਉਥੇ ਲਈ ਹਿੰਦੂਤਵਾ ਦਾ ਇੰਟਰਨੈਸ਼ਨਲ ਈਸ਼ੂ ਹੋ ਗਿਆ ਹੈ ਜੀ ਅਸੀਂ ਤੁਹਾਡੀ ਗੱਲ ਨਹੀਂ ਸਾਕੇ ਬੇਸ਼ੱਕ ਇਹ ਦੁਰਮ ਹੈ ਫੌਜੀਤਰੀ ਹੈ ਕਿ ਸਿੱਖਾਂ ਨੂੰ ਇੱਕ ਪਾਲਿਸੀ ਦੇ ਤਹਿਤ ਬਾਹਰ ਦੇ ਮੁਲਕਾਂ ਦੇ ਵਿੱਚ ਕਤਲ ਕੀਤਾ ਜਾ ਰਿਹਾ ਹੈ ਹੁਣ ਸਨਮਨ ਦਾ ਮਸਲਾ ਹੈ ਤਾਂ ਕਿ ਜਿੰਨੇ ਚਿਰ ਦਾ ਸਮਾਂ ਅਗੇ ਔਰ ਸਾਥੀ ਭਾਜਪਾ ਦੀ ਪਾਲਿਸੀ ਹੈ ਇਹ ਵੀ ਸੈਂਟਰ ਦੀ ਸਰਕਾਰ ਨਾ ਹਮਾ ਦੀ ਪਾਰਟੀ ਦੀ ਸਰਕਾਰ ਹੈ ਇਸ ਨੇ ਆਪਣੇ ਵਾਅਦੇ ਪੂਰੇ ਨਹੀਂ ਕੀਤੇ ਜੀ ਇਹ ਕਿਤਾ ਡਿਪੀਡ ਟੈਨੀਪੀਟਾ ਹੈਗਾ ਕਿ ਜਿਹੜਾ ਹਜ਼ਾਰ ਹਜ਼ਾਰ ਰੁਪਿਆ ਦਿੱਤੀਆਂ ਨੂੰ ਦਬਾਂਗੇ ਤੇ ਇੱਕ ਸਾਡਾ ਨੌਕਰੀ ਹੋ ਗਈ ਮੋਦੀ ਸਾਹਿਬ ਨੇ ਸਾਨੂੰ ਫਰਮਾਇਆ ਸੀ ਕਿ ਜੋ ਪਹਿਲੀ ਵਾਰੀ ਪ੍ਰਾਈਮ ਮਿਨਿਸਟਰ ਭਨੇ ਤੇ ਇਹ ਕਦ ਤੇ ਨੌਕਰੀ ਤੋਂ ਬਗੈਰ ਦੇਸ਼ਕਾਰੀ ਬਹੁਤ ਜ਼ਿਆਦਾ ਸਾਡੇ ਸੁਝਾਅ ਦੇ ਵਿੱਚ ਹਰਿਆਣੇ ਜੰਮੂ ਕਸ਼ਮੀਰ ਦੀ ਬਾਤੀ ਦੀ ਇੰਡੀਆ ਦੇ ਵਿੱਚ ਵਧ ਗਈ ਹੈ ਕਿ ਸਨੋ ਮੋਦੀ ਸਾਹਿਬ ਕੋਲੋਂ ਨਹੀਂ ਕੱਟ ਸਕੀ ਹੈ ਕਿ ਗ੍ਰਿਪੀ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਜਿਹੜੇ ਵਾਅਦੇ ਕੀਤੇ ਸੀਗੇ ਕਿ ਅਸੀਂ ਰਾਸ਼ਟਰੀ ਕਾਰਡ ਕਰਵਾ ਲਈ ਕਾਣਕ ਮਿਲੂਗੀ ਬਹੁਤ ਸਾਰੇ ਰਾਸ਼ਟਰੀ ਕਾਰਡ ਵਿਦਡਰਾਅ ਕਰ ਲਏ ਪੰਜਾਬ ਸਰਕਾਰ ਨੇ ਤੇ ਦਿੱਕੀਆਂ ਬਹੁਤ ਆਖੀ ਆਈ ਗਈ ਹੈ ਤੁਸੀਂ ਦੇ ਹੋਏ ਕਿ ਅਜੇ ਤੱਕ ਦੇ ਪਰੰਪਰਣ ਕੋਲੇ ਪੂਰੇ ਘੜੇ ਨਹੀਂ ਗਏ ਔਰ बतौर एमपी ਸਾਨੂੰ ਹਦਾਇਤ ਦਿੱਤੀ ਸੀ ਕਿ ਤੁਸੀਂ ਕੱਚੇ ਘਰਾਂ ਨੂੰ ਪੱਕੇ ਬਣਵਾ ਸਕਦੇ ਹੋ ਪਰ ਪੰਜਾਬ ਦੇ ਵਿੱਚ ਮੈਂ ਦੇਖਿਆ ਆਪਣੇ ਹੱਥੇ ਦੇ ਵਿੱਚ ਵੀ ਦੇਖਿਆ ਕਿ ਸੱਚੇ ਪਰੈਂਟਸ ਹੈ ਨਹੀਂ ਜੀ ਕਿੰਨਾ ਲੱਗੀਆਂ ਹੋਣ ਫਿਰ ਤੇ ਉਹਨਾਂ ਨੂੰ ਕੱਚਾ ਘਰ ਵਿੱਚ ਸਮਝਿਆ ਜਾਂਦਾ ਸੋ ਜਿਵੇਂ ਸਾਡੇ ਗਰੀਬ ਆਤਮੀ ਹੈ ਕਿ ਹੈ ਗਰੀਬਾਂ ਦੇ ਵਿੱਚ ਰਹਿੰਦੇ ਹੈ ਉਹਨਾਂ ਦੇ ਕੋਲ ਇਸ ਕੋਈ ਕੰਮ ਰਹਾ ਹੈਗਾ ਉਹਦੇ ਵਿੱਚ ਉਹ ਆਫ ਰਹਿਸ਼ ਕੈਰੀਅਰ ਲਾ ਕੇ ਤੇ ਇਹ ਇੱਕ ਨਵਾਂ ਫਰੰਟੀਅਰ ਬਣਾਤਾ ਹੈ ਜਿਵੇਂ ਤਾਂ ਆਖਤੀ ਹੈ ਕਿ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਦੇ ਰਾਜਪੁਰੇ ਦੇ ਰੇਤਲੇ ਪਾਸੇ ਖਨੋਰੀ ਤੇ ਵੀ ਵਰਦੇ-ਵਰਦੇ ਪੰਛਰ ਬੋਲਦੇ ਸਰਪ ਦਿੱਤੇ ਹੈ ਕਿ ਜਿਹੜੇ ਆਪਣੇ ਗਾਸਤ ਦਾ ਰਹੀ ਹੈ ਜਿਹੜੇ ਜਿਵੇਂ ਜਾ ਰਿਹਾ ਹੈ ਉਹ ਦੇ ਗੀਕਾਂ ਕੇ ਜਿਹੜਾ ਉਹਨਾਂ ਦਾ ਸਰਕਾਰੀ ਹੱਕ ਹੈ 20 ਫੋਲੋ ਉਹ ਅਖੀਰ ਹੈ ਮੱਕ ਅਰਬੀ ਦੇ ਕਸਤੇ ਇਹਨਾਂ ਮਸਲਦਾ ਹੈ ਕਿ ਉਹਨਾਂ ਨੂੰ ਜੇ ਗੋਰੀਨਟ ਬਾਰੇ ਅਗੇ ਤੇ ਜਿਹੜੀ ਐਰਐਸਐਸ ਦੀ ਨਵੀਂ ਪੱਤਰੀ ਉਹਦੇ ਵਿੱਚ ਮਿਲਟਰੀ ਟ੍ਰੀਟਿੰਗ ਵੀ ਚਲਦੀ ਜਾ ਰਹੀ ਹੈ ਕਿ ਜਿਹੜਾ ਸਾਇਲੈਂਟ ਹੋਈ ਹੈ ਸ਼ੰਭੂ ਤੇ ਖਨੋਰੀ ਉਹਦੀ ਆਰਜ ਦੇ ਵਿੱਚ ਹਰਿਆਣਾ ਪੁਲਿਸ ਦੀ ਫਾਈਲ ਵਿੱਚ ਇਹ ਆਰਐਸਐਸ ਦੇ ਬੰਦੇ ਅੰਦਰ ਕਿਸਾਨਾਂ ਨਾਲ ਘੁਸ ਕੇ ਹੈ ਤੇ ਉਹਨਾਂ ਦੇ ਟਰੈਕਟਰਾਂ ਦੇ ਇੰਜਨਾਂ ਦੇ ਵਿੱਚ ਖੰਡ ਪਾਤੀ ਹੈ ਜਿਹਦੇ ਨਾਲ ਸਾਰੇ ਟਰੈਕਟਰ ਵਿਕਾਰ ਹੋ ਗਏ ਹੈ ਤੇ ਉੱਥੇ ਹੋਰ ਵੀ ਜਾ ਕੇ ਇਹਨਾਂ ਨੇ ਮਿਸਟਰ ਕੀਤੀ ਹੈ ਸੋ ਇਹਦਾ ਮਤਲਬ ਹੈ ਕਿ ਬੀਜੇਪੀ ਤੇ ਆਰਐਸਐਸ ਇੱਕ ਆਪਣਾ ਮਿਲਟਰੀ ਵਿੰਗ ਬਣਾ ਰਹੀ ਹੈ ਜਿਵੇਂ ਹਿਟਲਰ ਦਾ ਐਸਐਸ ਮਿਲਟਰੀ ਵਿੰਗ ਹੁੰਦਾ ਸੀਗਾ ਇਸ ਸਾਰੀ ਚੀਜ਼ ਰਹਾਸੀ ਜਰਮਨਬਰਗ ਇੱਕ ਜ਼ਗਾਤ ਹੋਈ ਕਰਨੀ ਕਿ ਆਪੋਜੀਸ਼ਨ ਦੇ ਕਿਨੇ ਵੀ ਜੀਜਰੇ ਉਹ ਕਹਿੰਦੇ ਹੈ ਇਹ ਮੋਦੀ ਤੇ ਬਜਪੀ ਜਿੱਤੇ ਫਿਰ ਨਏ ਸੁਤਾਨ ਨੂੰ ਚੇਂਜ ਕਰ ਦੇਗਾ ਸੋ ਇਸ ਡਰ ਵਿਦ ਵਿੱਚ ਡਰ ਦੇ ਵਿੱਚ ਸਾਰਾ ਮੌੜ ਹੁਣ ਜੇ ਕਿਹੜਾ ਕਿਸ ਦੇ ਅਰੇ ਹੈ ਹੈ ਸਾਡੇ ਇਲੈਕਸ਼ਨ ਦੇ ਰਿਜ਼ਲਟ ਕਾ ਜੋ ਉਹਨਾਂ ਕੇ ਜਿਹਨਾਂ 6 ਜੋ 9 ਤੱਤਵਾ ਨੇ ਮਿਨੀਟਰੀ ਹੈ ਤੁਸੀਂ ਕੇ ਤਾਂ